ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਅਸੀਂ ਜਾਂਦੇ ਪਏ ਹਾਂ ਜੀ ਹਰਚੰਦਪੁਰੇ ਬੰਨ੍ਹ ਤੇ, ਜਿੱਥੇ ਕਿ ਸੁਣਨ ਦੇ ਵਿੱਚ ਇਹ ਗੱਲ ਆਈ ਹੈ ਕਿ ਪਾਣੀ ਦਾ ਪੱਧਰ ਬੜਾ ਉੱਚਾ ਹੋ ਗਿਆ ਹੈ। ਤੇ ਅਸੀਂ ਆਖਿਆ ਆਪਾਂ ਜਾ ਕੇ ਪਹਿਲਾਂ ਵੇਖ ਕੇ ਆਉਂਦੇ ਹਾਂ ਵੀ ਕੀ ਗੱਲਬਾਤ ਏ, ਕਿਉਂਕਿ ਕਿਸਾਨਾਂ ਦਾ ਦੁੱਖ ਵੇਖਿਆ ਨਹੀਂ ਜਾਂਦਾ। ਆਹ ਹਰਚੰਦਪੁਰੇ ਵੜਨ ਤੋਂ ਪਹਿਲਾਂ ਬੁੱਤ ਲੱਗਾ ਹੋਇਆ ਊਧਮ ਸਿੰਘ ਜੀ ਦਾ। ਤੇ ਚਲੋ ਜੀ, ਹੁਣ ਆਪਾਂ ਘੱਗਰ ਤੇ ਜਾ ਕੇ ਤੁਹਾਨੂੰ ਵਿਖਾਨੇ ਆਂ, ਕਿਉਂਕਿ ਡਰ ਤੇ ਹੁੰਦਾ ਹੀ ਏ, ਕਿਸਾਨਾਂ ਦੀਆਂ ਫਸਲਾਂ ਪੱਕੀਆਂ ਪਈਆਂ ਨੇ, ਉਮੀਦਾਂ ਦੇ ਉੱਤੇ ਪਾਣੀ ਫਿਰ ਜਾਣਾ ਜੇ ਆ ਗਿਆ ਤਾਂ। ਆਹ ਵੇਖੋ ਜੀ, ਗੱਲ ਸੱਚੀ ਏ, ਕੁਦਰਤ ਦੀ ਮਾਰ ਤੋਂ ਵੱਡੀ ਕੋਈ ਮਾਰ ਨਹੀਂ ਹੈਗੀ। ਤੇ ਕਿਸਾਨਾਂ ਵਿਚਾਰਿਆਂ ਦਾ ਹਾਸਾ ਤੇ ਮੂੰਹ ਦੇ ਉੱਤੇ ਉੱਡ ਹੀ ਗਿਆ। ਅਸੀਂ ਇੱਥੇ ਪਹੁੰਚੇ ਤੇ ਇੱਕ ਅਫਸੋਸਿਆ ਜਿਹਾ ਮੂੰਹ ਦੇ ਵਿੱਚ ਲੈ ਕੇ ਉੱਥੇ ਖੜ੍ਹੇ ਹੋਏ ਨੇ ਕਿਸਾਨ। ਵੇਖਿਆ ਨਹੀਂ ਜਾਂਦਾ ਦੁੱਖ। ਵੇਖੋ, ਆਹ ਕਿਸੇ ਕਿਸਾਨ ਦੀ ਮੋਟਰ ਏ ਇੱਥੇ, ਇੰਜਣ, ਆਹ ਮੋਟਰ ਸਾਰਾ ਕੁਝ ਡੁੱਬਿਆ ਪਿਆ। ਸਿਰਫ 1 ਫੁੱਟ ਦਾ ਫਰਕ ਰਹਿ ਗਿਆ। ਜੇ ਅੱਜ ਰਾਤ ਨੂੰ ਪਾਣੀ ਦਾ ਪੱਧਰ ਵਧਿਆ ਤਾਂ ਟੁੱਟਣ ਦੇ ਚਾਂਸ ਨੇ। ਵਾਹਿਗੁਰੂ ਦੇ ਅੱਗੇ ਅਰਦਾਸ ਕਰੀਏ ਕਿ ਆਹ ਭਾਣਾ ਨਾ ਵਰਤੇ, ਕਿਉਂਕਿ ਜੇ ਆਹ ਬੰਨ੍ਹ ਟੁੱਟ ਗਿਆ ਜਾਂ ਪਾਣੀ ਜ਼ਿਆਦਾ ਪਿੱਛੋਂ ਆ ਗਿਆ ਤੇ ਕਿਸਾਨ ਮਾਰੇ ਜਾਣਗੇ, ਕਿਉਂਕਿ ਅਜਨਾਲੇ ਵਾਲੀ ਸਾਈਡ ਆਪਾਂ ਵੇਖਦੇ ਹਾਂ, ਕਿਸਾਨਾਂ ਦੇ ਘਰਾਂ ਤੱਕ ਬਰਬਾਦ ਹੋ ਗਏ ਨੇ ਕਿਸਾਨ। ਮਹਾਰਾਜ ਅੱਗੇ ਆਪਾਂ ਸਾਰੇ ਜਾਣੇ ਅਰਦਾਸ ਕਰੀਏ, ਇਹਨਾਂ ਕਿਸਾਨਾਂ ਦੇ ਲਈ ਅਰਦਾਸ ਕਰੀਏ ਵੀ ਸੱਚਿਆ ਪਰਮਾਤਮਾ, ਆਹ ਕਹਿਰ ਨਾ ਕਮਾਈਂ। ਚੱਲ ਜਿੱਥੇ ਤੇ ਪਾਣੀ ਆ ਗਿਆ, ਉਹਦੇ ਬਾਰੇ ਵੀ ਆਪਾਂ ਅਰਦਾਸ ਕਰੀਏ ਕਿ ਮਹਾਰਾਜ ਉਹਨਾਂ ਨੂੰ ਬਲ ਬਖਸ਼ੇ। ਤੇ ਆਹ ਜਿਹੜਾ ਹਰਚੰਦਪੁਰ ਵਾਲਾ ਏਰੀਆ ਨਾ, ਇਹਨੇ ਹਿਸਾਬ ਲਾ ਲਓ ਵੀ ਨੇੜੇ ਨੇੜੇ ਦੇ 25-30 ਪਿੰਡਾਂ ਦਾ ਖਾਤਮਾ ਹੋ ਜਾਣਾ ਹੈ। ਵਾਹਿਗੁਰੂ ਦੇ ਅੱਗੇ ਅਰਦਾਸ ਕਰੋ। ਦਿਨ ਛੁਪਣ ਤੇ ਆਇਆ ਪਿਆ, ਲੋਕਾਂ ਦੀ ਤਦਾਦ ਵੱਧਦੀ ਜਾਣ ਡਈ ਏ। ਇੰਨੇ ਕੁ ਲੋਕ ਆ ਗਏ ਨੇ, ਵੇਖੋ ਉੱਧਰੋਂ ਬੱਦਲ ਵੀ ਚੜ੍ਹਿਆ ਪਿਆ। ਸੱਚਿਆ ਪ੍ਰਮਾਤਮਾ, ਤੇਰੇ ਚਰਨਾਂ 'ਚ ਅਰਦਾਸ ਏ ਵਾਹਿਗੁਰੂ, ਆਹ ਕੰਮ ਨਾ ਹੋਵੇ, ਕਿਉਂਕਿ ਕਿਸਾਨ